ਪ੍ਰਿੰਸੀਪਲ ਮੁਰਦਾਬਾਦ! ਪ੍ਰਿੰਸੀਪਲ ਮੁਰਦਾਬਾਦ! ਗ੍ਰੀਨਲੈਂਡ ਪਬਲਿਕ ਸਕੂਲ ਮੁਰਦਾਬਾਦ! ਗ੍ਰੀਨਲੈਂਡ ਸਕੂਲ ਮੁਰਦਾਬਾਦ! ਸ਼ਵੇਤਾ ਮੈਡਮ!
ਇਹ ਨਾਅਰੇਬਾਜ਼ੀ ਦੀਨਾਨਗਰ ਦੇ ਪੁਲਿਸ ਥਾਣੇ ਸਾਹਮਣੇ ਉਸ ਲੜਕੀ ਦੇ ਮਾਪਿਆਂ ਵੱਲੋਂ ਕੀਤੀ ਜਾ ਰਹੀ ਹੈ, ਜੋ ਲੜਕੀ ਇੱਕ ਮਹੀਨੇ ਤੋਂ ਲਾਪਤਾ ਹੈ। ਅਸਲ ਦੇ ਵਿੱਚ ਇੱਕ ਨਾਬਾਲਗ ਲੜਕੀ ਪ੍ਰਾਈਵੇਟ ਸਕੂਲ ਵਿੱਚ ਜਦੋਂ ਪੜ੍ਹਨ ਗਈ ਸੀ ਤਾਂ ਵਾਪਸ ਉਹ ਘਰ ਨਹੀਂ ਆਈ। ਮਾਪਿਆਂ ਅਤੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇੱਕ ਮਹੀਨਾ ਹੋ ਗਿਆ, ਪੁਲਿਸ ਨੇ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਧਰਨੇ ਤੋਂ ਤੁਰੰਤ ਬਾਅਦ ਡੀਐਸਪੀ ਮੌਕੇ ਤੇ ਪਹੁੰਚੇ, ਜਿਨ੍ਹਾਂ ਪਰਿਵਾਰ ਵਾਲਿਆਂ ਨੂੰ ਭਰੋਸਾ ਦਿੱਤਾ ਹੈ ਕਿ 5-6 ਦਿਨਾਂ ਦੇ ਵਿੱਚ ਵਿੱਚ ਇਹ ਮਸਲਾ ਹੱਲ ਕਰ ਲਿਆ ਜਾਵੇਗਾ। ਲੜਕੀ ਦੇ ਮਾਪਿਆਂ ਦਾ ਕੀ ਕਹਿਣਾ ਹੈ, ਉਹ ਤੁਸੀਂ ਸੁਣੋ।
ਸਰ, ਮੇਰੀ ਬੱਚੀ 26 ਤਰੀਕ ਦੀ ਗਈ ਦੀ ਆ ਸਰ, ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ, ਮੇਰੀ ਕਿਤੇ ਸੁਣਾਈ ਨਹੀਂ ਹੋਈ।
ਬੱਚੀ ਪੜ੍ਹਦੀ ਸੀ?
ਹਾਂਜੀ ਸਰ, ਗ੍ਰੀਨਲੈਂਡ ਸਕੂਲ ਪੜ੍ਹਦੀ ਸੀ ਸਰ ਜੀ।
ਕਿਹੜੀ ਕਲਾਸ 'ਚ ਪੜ੍ਹਦੀ?
ਨੌਵੀਂ ਚ ਪੜ੍ਹਦੀ ਸੀ।
ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਹੈ, ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕਿ ਜਾਂ ਅੱਜ ਹੀ?
ਸਰ, ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਰ।
26 ਤਰੀਕ ਤੋਂ ਹੀ ਕੰਪਲੇਂਟ
26 ਤਰੀਕ ਤੋਂ ਹੀ ਸਰ ਅਸੀਂ ਕਰੇ ਕਰਨੇ ਆ।
ਤੁਹਾਡੀ ਬੇਟੀ ਸੀ?
ਹਾਂਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਜਦੋਂ ਜਦੋਂ ਅਸੀਂ ਇੱਥੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਕੇ ਆਏ ਆ ਤੇ ਫਿਰ ਝਟਪਟ ਚੱਲ ਪਿਆ ਜੀ। ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ। ਅਜੇ ਤੱਕ।
ਤੁਹਾਡੀ ਬੇਟੀ ਸੀ?
ਹਾਂਜੀ, ਬੇਟੀ ਸੀ ਮੇਰੀ ਜੀ।
ਹੁਣ ਤੁਸੀਂ ਧਰਨਾ ਲਗਾਇਆ, ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਦਿੱਤਾ ਜੀ ਭਈ ਅਸੀਂ ਹੋ ਕੇ ਆਉਂਦੇ ਹਾਂ ਸਕੂਲ, ਜੋ ਜੋ ਨਾਂ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ।
ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸਨ ਮਿਲਦਾ ਰਿਹਾ?
ਸਕੂਲੋਂ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ, ਲੇਕਿਨ ਉਹਨਾਂ ਨੇ ਵੀ ਕੋਈ, ਅਸੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ, ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਹੈ, ਜਦ ਕਿ ਹਫਤੇ ਦੀ 10 ਦਿਨ, 15 ਦਿਨ ਦੀ ਰਿਕਾਰਡਿੰਗ ਹੁੰਦੀ ਹੈ। ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਹੈ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ।
ਹੁਣ ਤੁਹਾਨੂੰ ਕੀ ਆਸ ਲੱਗਦੀ ਹੈ ਕਿ ਤੁਹਾਡੀ ਬੱਚੀ ਕਿੱਥੇ ਹੋ ਸਕਦੀ?
ਸਰ, ਇਹ ਪਤਾ ਹੁੰਦਾ ਤੇ ਸਰ ਅਸੀਂ ਥਾਣੇ ਕਿਉਂ ਆਉਂਦੇ ਆ ਜੀ?
ਕੋਈ ਰਿਸ਼ਤੇਦਾਰੀਆਂ ਵਗੈਰਾ?
ਸਰ, ਅਸੀਂ ਸਾਰੇ ਪਤਾ ਕਰ ਲਿਆ ਜੀ, ਸਾਰੇ ਹੀ ਪਤਾ ਕਰ ਲਿਆ।
ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ?
ਸਰ, ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਆ ਜੀ। ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ। ਸਕੂਲੋਂ ਬੱਚੀ ਗਾਇਬ ਹੋਈ ਹੈ। ਐਡਾ ਵੱਡਾ ਸਕੂਲ ਹੈ ਜੀ, ਐਡੇ ਵੱਡੇ ਸਕੂਲ, ਮੈਂ ਗਰੀਬ ਬੰਦਾ ਜੀ, ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜ੍ਹਾ ਰਿਹਾ ਹਾਂ। ਜਾਂ ਤਾਂ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਨੂੰ, ਮਤਲਬ ਬੱਚੇ ਨੂੰ ਪੜ੍ਹਾ ਹੀ ਨਹੀਂ ਸਕਦੇ ਸਹੀ। ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ? ਇੰਨੀ ਇੰਨੀ ਫੀਸਾਂ ਦਿੰਦੇ ਹਾਂ ਆਪਾਂ, ਕਾਹਦੇ ਲਈ ਦਿੰਦੇ ਹਾਂ?
ਬੱਚੀ ਦੇ ਕੋਲ ਫੋਨ ਨੰਬਰ ਆਪਣਾ ਹੈਗਾ ਸੀ?
ਜੀ, ਹੈਗਾ ਜੀ, ਹੈਗਾ।
ਉਹ ਫੋਨ ਜਿਹੜਾ ਪੁਲਿਸ ਨੂੰ ਦਿੱਤਾ?
ਦਿੱਤਾ ਹੈ ਜੀ, ਦਿੱਤਾ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਨੰਬਰ ਤੇ।
सर, मैं यही कहना चाहता हूँ कि बच्चियाँ आज पंजाब के अंदर सेफ नहीं हैं। माँ बाप बच्ची को जो है पढ़ाते हैं, बहुत दिलो जान से अपना खर्चा करते हैं, लेकिन कुछ जिम्मेवारियाँ स्कूल की भी बनती हैं, जैसे कि प्रिंसिपल मैम है, टीचर है, जो कि स्टाफ के अंदर, स्कूल के अंदर कोई भी बात होती है तो प्रिंसिपल को मालूम होता है कि हाँ, ये स्टूडेंट कौन सा है, ये स्टूडेंट कैसा है, हर मतलब चीज़ का रिकॉर्ड होता है। लेकिन जब भी प्रिंसिपल मैम को पूछा गया है, उन्होंने यही बोला है कि नहीं, ये बात नहीं है, ये बात नहीं है। हम ये चाहते हैं कि जो स्कूल है, स्कूल के अंदर कैमरे लगाए रखे हैं, कैमरों की जो है फुटेज निकाली जाए। उसके मुताबिक हमने जो है पुलिस के बीच में कंप्लेन किया और कंप्लेन करने के मुताबिक एक महीना, आज एक दिन हो गया, उस माँ का इतना बुरा हाल है, वो खाना नहीं खाती। अब ऐसे है, ये हालात हैं। अब टीचर भी जो है जवाब नहीं दे पा रहे, वो भी, जबकि मुझे यही ज़रूर लग रहा है कि कहीं ना कहीं साजिश करता जो है ये स्कूल से ही निकलेगा और ज़रूर जो है प्रशासन इसके बीच में गौर से तरीके से जो है ना इसकी पूरी वो मतलब तहकीकात करनी चाहिए, जिसके बीच में ताकि पता चले कि कौन ऐसा आदमी है, आज बच्ची कहाँ है, उसके माँ बाप को क्या पता क्या हो रहा है उसके साथ, क्या नहीं हो रहा है। हमें बच्ची चाहिए।
ਪ੍ਰਿੰਸੀਪਲ ਮੁਰਦਾਬਾਦ! ਪ੍ਰਿੰਸੀਪਲ ਮੁਰਦਾਬਾਦ! ਸ਼ਵੇਤਾ ਮੈਡਮ ਮੁਰਦਾਬਾਦ! ਸ਼ਵੇਤਾ ਮੈਡਮ ਮੁਰਦਾਬਾਦ! ਸ਼ਵੇਤਾ ਮੈਡਮ ਮੁਰਦਾਬਾਦ! ਸ਼ਵੇਤਾ ਮੈਡਮ ਮੁਰਦਾਬਾਦ! ਐਸਐਚਓ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੇਰੀ ਕਿਤੇ ਸੁਣਾਈ ਨਹੀਂ ਹੋਈ। ਬਸ ਮੇਰੀ ਬੇਟੀ ਜਿੱਥੇ ਵੀ ਆਇਆ, ਮੈਨੂੰ ਉੱਥੇ ਠੀਕ ਠਾਕ ਚਾਹੀਦੀ ਆ। ਮੇਰੀ ਧੀ ਮੈਨੂੰ ਨਹੀਂ ਲੱਭੀ, ਮੇਰੀ ਧੀ ਨਹੀਂ ਲੱਭੀ, ਮੇਰੀ ਧੀ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਹੈ। ਪੁਲਿਸ ਵਾਲਿਆਂ ਨੇ ਵੀ ਕੁਛ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਨਾ ਐਮਐਲਏ ਨੇ ਕੁਛ ਕੀਤਾ, ਨਾ ਸਕੂਲ ਵਾਲਿਆਂ ਨੇ ਸੁਣਾਈ ਕੀਤੀ। ਗ੍ਰੀਨਲੈਂਡ ਸਕੂਲ ਹੈ, ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ ਮੇਰੀ। ਮੇਰੀ ਬੱਚੀ ਕਿੱਥੇ ਹੈ, ਕਿੱਥੇ ਨਹੀਂ? ਮੇਰੀ ਬੱਚੀ ਜਿੱਥੇ ਵੀ ਆਇਆ, ਮੇਰੀ ਬੱਚੀ ਆ ਜਾਏ, ਮੈਂ ਆਪਣੀ ਬੱਚੀ ਨੂੰ ਜੋ ਕਹੇਗੀ ਖੁਸ਼ੀ, ਉਹੀ ਖੁਸ਼ੀ ਦਵਾਂਗੀ ਮੈਂ ਆਪਣੀ ਬੱਚੀ ਨੂੰ। ਗ੍ਰੀਨਲੈਂਡ ਸਕੂਲ ਹੈ, ਗ੍ਰੀਨਲੈਂਡ ਸਕੂਲ ਹੈ, ਜਿਹੜਾ ਕੋਈ ਨਹੀਂ ਸਾਥ ਦੇ ਕਰਦਾ ਸਾਡਾ, ਸਾਰਾ ਕੁਝ ਉੱਥੇ ਲੁਕੇ ਦਾ ਆ, ਕੁਛ ਨਹੀਂ ਦੱਸਿਆ ਕਰਦੇ ਸਾਨੂੰ।
ਜਿਹੜਾ ਪੰਜਾਬ ਪੁਲਿਸ ਦਾ ਮੁਨਸ਼ੀ ਅੰਦਰ, ਮੈਨੂੰ ਮਾਰਨ ਨੂੰ ਪਿਆ।
ਜੀ, ਕੀ ਗੱਲ ਹੋਈ ਆ?
ਅਸੀਂ ਰਿਪੋਰਟ ਲਿਖਾਉਣ ਆਏ ਆ।
ਮੁਰਦਾਬਾਦ!
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਗ੍ਰੀਨਲੈਂਡ ਸਕੂਲ ਮੁਰਦਾਬਾਦ! ਗ੍ਰੀਨਲੈਂਡ ਸਕੂਲ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ
ਮੁਰਦਾਬਾਦ! ਚਾਹੀਦੀ ਹੈ ਬਸ। ਮੈਂ ਦੋ ਬੱਚੇ ਬੜੀ ਮੁਸ਼ਕਲ ਲੈ ਲਿਆ, ਮੇਰੀ ਕਿਤੇ ਸੁਣਾਈ ਨਹੀਂ ਹੋਈ। ਮੇਰੀ ਕੁੜੀ ਮੈਨੂੰ ਬਸ ਘਰ ਵਾਪਸ ਚਾਹੀਦੀ, ਠੀਕ ਠਾਕ ਆਣੀ ਚਾਹੀਦੀ ਹੈ। ਜੋ ਮੇਰੀ ਕੁੜੀ ਦੀ ਖੁਆਇਸ਼ ਹੈ, ਮੈਂ ਪੂਰੀ ਕਰਾਂਗੀ। ਬਸ ਮੇਰੀ ਕੁੜੀ ਠੀਕ ਠਾਕ ਘਰ ਆਣੀ ਚਾਹੀਦੀ ਹੈ। ਇੱਥੇ ਸਾਨੂੰ ਇੱਕ ਮਹੀਨਾ ਇੱਕ ਦਿਨ ਹੋ ਗਿਆ, ਪਰ ਸਾਡੀ ਕੋਈ ਸੁਣਾਈ ਨਹੀਂ ਹੋਈ। ਅੱਜ ਵੀ ਅਸੀਂ ਆਏ, ਕਹਿੰਦੇ ਕੱਲ੍ਹ। ਅਸੀਂ ਕੱਲ੍ਹ ਦਾ ਵੇਟ ਨਹੀਂ ਕਰਨਾ, ਅਸੀਂ ਅੱਜ ਹੀ ਬਸ ਸਾਨੂੰ ਮਸਲਾ ਚਾਹੀਦਾ। ਮੇਰੀ ਮੇਰੀ ਬੇਟੀ ਮੈਨੂੰ ਚਾਹੀਦੀ ਹੈ, ਬਸ ਮੈਨੂੰ ਚਾਹੀਦੀ ਹੈ ਮੇਰੀ ਬੇਟੀ, ਨਹੀਂ ਤੇ ਮੈਂ ਇੱਥੇ ਹੀ ਅੱਜ।